ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆ ਕੇ ਦੇਖੋ ਜੀ, ਸੁਪੀਰੀਅਰ ਲਾਨ ਕਾਟਨ ਫੈਬਰਿਕ, ਬਹੁਤ ਸੋਹਣੀ ਕੁਆਲਿਟੀ, ਸਭ ਤੋਂ ਸੁਪੀਰੀਅਰ ਕਾਟਨ AK-TEX brand ਦੇ ਡਿਜ਼ਾਈਨ ਨੇ ਜੀ। ਡਿਜ਼ਾਈਨ ਦੇਖੀ ਚਲੋ, ਨਾਲੋਂ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਪ੍ਰਾਈਸ 1100, 1200, ਆਪਣਾ ਪ੍ਰਾਈਸ ਹੋਈ 600। 600 ਰੁਪਏ ਦਾ ਸੂਟ ਆਊਗਾ ਜੀ। ਮੈਚਿੰਗ ਸੂਟ, ਸੈਲਫ ਪ੍ਰਿੰਟ ਦੀ ਬਾਟਮ, ਸੇਮ ਕੱਪੜੇ ਦੀ ਸਲਵਾਰ ਆਊਗੀ ਜੀ। ਸੈਲਫ ਪ੍ਰਿੰਟ ਹੋਇਆਗਾ ਸਲਵਾਰ ਦੇ ਵਿੱਚ। ਆਹ ਦੇਖੋ ਜੀ, ਸ਼ੈਡੋ ਪ੍ਰਿੰਟ ਸਲਵਾਰ ਆਊਗੀ, ਕਮੀਜ਼ ਆ ਗਈ ਡਿਜੀਟਲ ਪ੍ਰਿੰਟ ਦੀ। ਸਾਰੇ ਟੌਪ ਦੇ ਡਿਜ਼ਾਈਨ ਆ ਗਏ ਜੀ। ਨਾਲੋਂ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਇੱਕ ਸੂਟ 600 ਰੁਪਏ ਦਾ ਕਰਤਾ ਜੀ, ਸਿਰਫ ਸਿਰਫ 600 ਰੁਪਏ ਦਾ ਕਰਤਾ। 1100 ਦਾ ਸੂਟ ਸੀ ਜਿਹੜਾ, 600 ਰੁਪਏ ਦਾ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ। ਮਾਰਕੀਟ ਦੇ ਵਿੱਚ ਤੁਸੀਂ ਇਹ ਸੂਟ 1150, 1100 ਦਾ ਲੈ ਰਹੇ ਹੋ ਜੀ। ਸਾਡੀ ਸ਼ਾਪ ਤੇ 600 ਰੁਪਏ ਦੇ ਵਿੱਚ ਰੱਖੜੀ ਆਫਰ ਲੱਗੀ, ਸਿਰਫ 6। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਨਾਲੋਂ ਨਾਲ ਬੁੱਕ ਕਰੀ ਚਲੋ, ਸਕਰੀਨ ਤੇ ਨੰਬਰ ਤਾਂ ਹੈਗਾ। ਨੈਕਸਟ ਆ ਕੇ ਦੇਖੋ ਜੀ, ਗਾਜਰੀ ਕਲਰ, ਸਿਰਫ 600 ਰੁਪਏ ਦਾ ਕਰਤਾ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ, ਮੈਚਿੰਗ ਸੂਟ ਹੈ 600 ਰੁਪਏ ਦਾ। AK-TEX brand ਦੀ ਪ੍ਰਿੰਸ ਕਲੈਕਸ਼ਨ, ਸੁਪੀਰੀਅਰ ਕਾਟਨ ਹੈ ਜੀ। 600 ਰੁਪਏ ਦਾ ਪ੍ਰਾਈਸ ਕਰਤਾ, ਓਨਲੀ 600। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। 600 ਰੁਪਏ ਦਾ ਪ੍ਰਾਈਸ ਕਰਤਾ। 5 ਮੀਟਰ ਸੂਟ ਆਊ, 2.5 ਪਲੱਸ 2.5, 5 ਮੀਟਰ ਸੂਟ AK-TEX brand ਦਾ 600 ਰੁਪਏ ਦਾ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। 1100, 1200 ਦਾ ਸੂਟ ਸੀ, 600 ਰੁਪਏ ਦਾ। ਪ੍ਰਿੰਸ ਮੈਚਿੰਗ ਸੂਟ 600 ਰੁਪਏ ਦਾ ਓਨਲੀ ਜੀ। ਸਕਰੀਨਸ਼ਾਟ ਲਈ ਚਲੋ, ਸਕਰੀਨ ਤੇ ਨੰਬਰ ਤਾਂ। ਆਰਡਰ ਪਲੇਸ ਵੀ ਸਾਨੂੰ WhatsApp ਤੇ ਕਰਨਾ ਜੀ। WhatsApp number ਤਾਂ, ਸਕਰੀਨਸ਼ਾਟ ਲਈ ਚਲੋ, ਆਰਡਰ WhatsApp ਤੇ ਭੇਜੀ ਚਲੋ ਜੀ। ਡਿਜ਼ਾਈਨ ਬਹੁਤ ਪਿਆਰੇ ਆਏ ਨੇ, ਸਿਰਫ 600 ਰੁਪਏ ਦਾ ਕਰਤਾ ਜੀ। ਡਿਜ਼ਾਈਨ ਬਹੁਤ ਪਿਆਰਾ ਆਇਆ ਵੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸਿਰਫ 600 ਰੁਪਏ ਦਾ।